ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੋ? ਠੀਕ ਠਾਕ ਜੋ? ਜੁੜ ਲੈਣ ਦੇ ਦੋ ਇੱਕ ਜਣੇ, ਚਾਰ ਜਣੇ, ਦਸ ਜਣੇ, ਫਿਰ ਕਰਦੇ ਹਾਂ ਗੱਲਬਾਤ। ਹਾਂਜੀ ਸਾਥੀਓ, ਇੱਕ ਨਾ ਮੈਂ ਵੀਡੀਓ ਪਾਈ ਆ ਇੱਥੇ ਹੀ ਲੋਕ ਅਵਾਜ ਟੀਵੀ ਤੇ। ਉਹ ਵੀਡੀਓ ਪਾਈ ਪਿੰਡ ਮੁੰਡੇ ਪਿੰਡ ਦੀ ਆ, ਉਹ ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਦੀ ਆ ਦਾ ਰਹਿਣ ਵਾਲਾ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ। ਤੁਸੀਂ ਵੀਡੀਓ ਵੇਖ ਹੀ ਲਿਓ ਆਈਡੀ ਤੇ ਸਰਚ ਮਾਰ ਕੇ। ਬਹੁਤ ਜ਼ਿਆਦਾ ਜਿਹੜਾ ਗਰੀਬ ਪਰਿਵਾਰ ਆ, ਜਿਹੜਾ ਕਿ ਉਹ ਨਾ ਛੰਨ ਦੇ ਵਿੱਚ ਰਹਿ ਰਿਹਾ ਵਾ, ਛੰਨ ਦੇ ਵਿੱਚ, ਖੁੱਲੀ 'ਚ। ਤੇ ਜਿਹੜੇ ਜਿਹੜੇ ਭੈਣ ਭਰਾ ਉਹ ਵੀਡੀਓ ਨੂੰ ਵੇਖਣਗੇ, ਜ਼ਰੂਰ ਵੇਖਿਓ, ਉਹਨੂੰ ਦੱਬ ਕੇ ਸ਼ੇਅਰ ਵੀ ਕਰਿਓ, ਕਿਉਂ ਵੀ ਚੱਲ ਜਿਹੜੇ ਭੈਣ ਭਰਾ ਸਾਡੇ ਕੋਲ ਨਹੀਂ ਹੈਲਪ ਕਰ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰ ਸਕਦੇ ਆ। ਉਹਨਾਂ ਦੀ ਵੀਡੀਓ ਸ਼ੇਅਰ ਕਰਨ ਦੇ ਨਾਲ ਉਹ ਗਰੀਬ ਦੀ ਮਦਦ ਹੋ ਜੇ ਤੇ ਬੜੀ ਵਧੀਆ ਗੱਲ ਆ। ਚਲੋ ਉਹਦਾ ਕੋਈ ਭੈਣ ਭਰਾ ਜਿਹੜੇ ਸਾਡੇ ਬਾਹਰ ਬੈਠੇ ਆ, ਵੱਧ ਤੋਂ ਵੱਧ ਜੇ ਉਹਦੀ ਮਦਦ ਹੋ ਜੇ ਤੇ ਬਹੁਤ ਵਧੀਆ ਗੱਲ ਆ। ਤੁਸੀਂ ਵੀਡੀਓ 'ਚ ਵੇਖਿਓ ਉਹਨੂੰ, ਉਹ ਛੰਨ ਦੇ ਵਿੱਚ ਰਹਿ ਰਿਹਾ ਵਾ। ਤੇ ਜਦੋਂ ਮੀਂਹ ਪਿਆ ਸੀ ਨਾ, ਇੰਨਾ ਜ਼ਿਆਦਾ ਮੁਸ਼ਕਲ ਸੀ ਵਿਚਾਰੇ ਦਾ, ਬੜੇ ਮੰਦੇ। ਹੁਣ ਵੀ ਇਸ ਵਕਤ ਕਿਸੇ ਦੇ ਘਰ ਵਿੱਚ ਰਹਿ ਰਿਹਾ ਵਾ, ਬੜਾ ਪਰੇਸ਼ਾਨੀ ਦੇ ਵਿੱਚ ਆ। ਤੇ ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਣ ਦੇ, ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨ। ਤੇ ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਆ ਨਾ, ਚੰਗੇ ਦੇਸ਼ਾਂ 'ਚ ਬੈਠੇ ਆ, ਉਹ ਜ਼ਰੂਰ ਉਹਦੀ ਮਦਦ ਕਰਨ। ਬਾਕੀ ਕਈ ਵੀਰ ਹੋਣਾ ਜਿਹੜੇ ਕਲਾਕਾਰ ਆ, ਮਨਕੀਰਤ ਔਲਖ ਹੋ ਗਿਆ, ਹੋਰ ਜਿਹੜੇ ਵੱਡੇ ਵੱਡੇ ਸਿੰਗਰ, ਉਹਨਾਂ ਨੇ ਬੜੀ ਅੱਗੇ ਮਦਦ ਕੀਤੀ ਆ ਲੋਕਾਂ ਦੀ। ਬਹੁਤ ਬਹੁਤ ਧੰਨਵਾਦ। ਤੇ ਪਰ ਇਹ ਵੀਡੀਓ ਵੀ ਜਿਹੜੀ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕਿਸੇ ਭੈਣ ਭਰਾ ਤੋਂ ਜਿਹੜੀ ਜਾ ਸਕੇ, ਜਿਹੜੇ ਵੱਧ ਤੋਂ ਵੱਧ ਉਸ ਭਰਾ ਦੀ ਜਿਹੜੀ ਮਦਦ ਹੋ ਸਕੇ। ਛੰਨ ਦੇ ਵਿੱਚ ਵੀਰ ਜੀ ਉਹ ਰਹਿ ਰਿਹਾ ਵਾ ਤੇ ਬੜਾ ਮੁਸ਼ਕਲ ਆ। ਕੁਝ ਪਿਛਲੇ ਦਿਨਾਂ ਤੋਂ ਦੋ ਢਾਈ ਮਹੀਨੇ ਹੋ ਗਏ ਆ, ਜਿਹੜਾ ਕੰਮਕਾਰ ਵੀ ਬਿਲਕੁਲ ਬੰਦ ਆ, ਕਿਉਂਕਿ ਮੰਡ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਆਇਆ ਵਾ। ਤੇ ਉਹ ਕਿਸੇ ਤੋਂ ਪਿੰਡ ਚੋਂ ਵੀ ਨਹੀਂ, ਜਦੋਂ ਪਿੰਡ 'ਚ ਸਰਕਲ ਹੀ ਸਾਰਾ ਇੱਕਦਮ ਬੰਦ ਆ। ਤੇ ਇਸ ਕਰਕੇ ਮੈਂ ਤੁਹਾਨੂੰ ਆਪਣੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਮੈਂ ਲੋਕ ਅਵਾਜ ਟੀਵੀ ਤੇ ਉਹ ਵੀਡੀਓ ਪਾਈ ਆ ਉਹਦੀ ਵੀਰ ਦੀ, ਜਿਹੜਾ ਇੱਕ ਗਰੀਬ ਪਰਿਵਾਰ ਆ ਤੇ ਬਹੁਤ ਜ਼ਿਆਦਾ ਮਾਤੜ ਪਰਿਵਾਰ ਆ। ਤੁਹਾਨੂੰ ਮੈਂ ਫੇਰ ਦੁਬਾਰੇ ਦੱਸਣਾ, ਹੁਣ ਵੀਰ ਚਲੋ ਜੁੜੇ ਆਪਣੇ ਨਾਲ। ਉਹ ਛੰਨ ਦੇ ਵਿੱਚ ਰਹਿ ਰਹੇ ਆ, ਛੰਨ ਦੇ ਵਿੱਚ।
ਬੜੀ ਜਿਹੜੀ ਜ਼ਿੰਦਗੀ ਬੜੀ ਮੁਸ਼ਕਲ ਨਾਲ ਜੀ ਰਹੇ ਆ। ਤੇ ਮੈਂ ਤੇ ਬੇਨਤੀ ਕਰੂੰਗਾ ਆਪਣੇ ਜਿੰਨੇ ਭੈਣ ਭਰਾ ਵੀ ਵੱਧ ਤੋਂ ਵੱਧ ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਕਿਸੇ ਦਾਨੀ ਵੀਰ ਤੱਕ ਜਾ ਪਹੁੰਚੇ। ਜਿਨ੍ਹਾਂ ਵੀਰਾਂ ਦਾ ਕੰਮਕਾਰ ਸੈੱਟ ਆ, ਸਰਕਲ ਚੰਗਾ ਵਾ, ਉਹਨਾਂ ਵੀਰਾਂ ਤੱਕ ਜਿਹੜੀ ਉਹ ਵੀਡੀਓ ਜਾ ਸਕੇ ਤੇ ਉਹਦੀ ਜਿਹੜੀ ਵੱਧ ਤੋਂ ਵੱਧ ਜਿਹੜੀ ਮਦਦ ਹੋ ਸਕੇ। ਜਿਹੜੇ ਮੇਰੇ ਭੈਣ ਭਰਾ ਵੇਖਣ ਦੇ, ਜ਼ਰੂਰ ਇਹ ਲੋਕ ਅਵਾਜ ਟੀਵੀ ਤੇ ਜ਼ਰੂਰ ਸਰਚਿੰਗ ਮਾਰ ਕੇ ਵੇਖਿਓ, ਮੈਂ ਵੀਡੀਓ ਪਾਈ ਹੋਈ ਆ। ਜਿਹੜੇ ਜਿਹੜਾ ਇੱਕ ਗਰੀਬ ਪਰਿਵਾਰ ਹੈ ਜਿਹੜਾ ਛੰਨ ਦੇ ਵਿੱਚ ਰਹਿ ਰਿਹਾ ਇਸ ਵਕਤ। ਤੇ ਮੈਂ ਤੇ ਬੇਨਤੀ ਕਰੂੰਗਾ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਕਿਸੇ ਗਰੀਬ ਦਾ ਚਲੋ ਸਰਕਲ ਚੱਲ ਸਕੇ। ਚਲੋ ਉਹਦਾ ਨਾਲ ਦੋ ਬੱਚੇ ਆ, ਇੱਕ ਗੁੜੀਆ ਇੱਕ ਕਾਕਾ, ਛੋਟੇ ਛੋਟੇ ਬੱਚੇ ਆ, ਬੜੀ ਮੁਸ਼ਕਲ ਦੇ ਨਾਲ ਵਿਚਾਰੇ ਰਹਿ ਰਹੇ ਨੇ, ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ। ਆਪਣਾ ਪੰਜਾਬ ਜਿਹੜਾ ਹਿੰਦੁਸਤਾਨ ਐਡਾ ਤਕੜਾ ਵਾ, ਜੇ ਦਸ ਦਸ ਰੁਪਈਏ ਵੀ ਇਕੱਠੇ ਕਰਨਾ, ਜੇ ਦਸ ਦਸ ਰੁਪਈਏ ਵੀ ਉਹਨੂੰ ਦੇਣ ਤੇ ਲੱਖਾਂ ਕਰੋੜਾਂ ਨਾਲ ਹੋ ਜਾਂਦਾ ਵਾ, ਤੇ ਉਹ ਪਰਿਵਾਰ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਸਾਥ ਦਿੱਤਾ ਜਾਵੇ। ਆਪਾਂ ਤਾਂ ਬੇਨਤੀ ਕਰ ਸਕਦੇ ਹਾਂ, ਆਪਾਂ ਵੀਡੀਓ ਜਿਹੜੀ ਸ਼ੇਅਰ ਤੇ ਕਰ ਹੀ ਸਕਦੇ ਹਾਂ ਨਾ। ਚਲੋ ਜਿਹੜੇ ਸਾਡੇ ਭੈਣ ਭਰਾ ਜਿਹੜੇ ਨਹੀਂ ਸੇਵਾ ਕਰ ਸਕਦੇ, ਉਹ ਵੀਡੀਓ ਨੂੰ ਸ਼ੇਅਰ ਤੇ ਕਰ ਹੀ ਸਕਦੇ ਆ ਨਾ। ਉਹਦੀ ਜਿਹੜੀ ਵੀਡੀਓ ਵੇਖਿਓ, ਮੈਂ ਫੇਰ ਤੁਹਾਨੂੰ ਦੱਸ ਦਿੰਦਾ ਵੀ ਲੋਕ ਅਵਾਜ ਟੀਵੀ ਇਸੇ ਚੈਨਲ ਤੇ ਜਿੱਤੇ ਮੈਂ ਲਾਈਵ ਹੋਇਆ ਇੱਥੇ ਮੈਂ ਪਾਈ ਆ। ਬੜਾ ਮਾਤੜ ਪਰਿਵਾਰ ਆ ਤੇ ਵੱਧ ਤੋਂ ਵੱਧ ਜਿਹੜਾ ਉਹ ਵੀਰ ਦਾ ਜਿਹੜਾ ਸਾਥ ਦਿੱਤਾ ਜਾਵੇ। ਚਲੋ ਆਪ ਕੋਠਾ ਮਠਲਾ ਕੋਈ ਪੈ ਜਾਊਗਾ ਆਪਦਾ, ਚਲੋ ਵਿਚਾਰਾ ਉਹਦੇ ਵਿੱਚ ਰਹਿ ਤੇ ਲਊਗਾ। ਮੀਂਹ ਕਣੀ 'ਚ ਜਿਹੜੀ ਬਹੁਤ ਹੈ ਪਰੇਸ਼ਾਨੀ ਆਉਂਦੀ ਹੈ, ਜਿਨ੍ਹਾਂ ਦੇ ਕਮਰੇ ਤੁਹਾਨੂੰ ਪਤਾ ਹੀ ਹੈ, ਕੁਝ ਪਿਛਲੇ ਦਿਨਾਂ ਤੋਂ ਬਹੁਤ ਜ਼ਿਆਦਾ ਮੀਂਹ ਪਿਆ ਤੇ ਜਿਨ੍ਹਾਂ ਦੇ ਕੋਠੇ ਕਾਠੇ ਵੀ ਜਿਹੜੇ ਬੜੇ ਚੋਂਦੇ ਸੀ, ਬੜੇ ਚੋਂਦੇ ਸੀ ਕੋਠੇ ਕਾਠੇ ਵੀ, ਤੇ ਉਹਨਾਂ ਦੇ ਵੀ ਇੰਨੇ ਮੰਦੇ ਹਾਲ ਹੀ, ਤੇ ਜਿਹੜਾ ਰਹਿ ਹੀ ਇੱਕ ਛੰਨ 'ਚ ਰਿਹਾ ਉਹਨੂੰ ਕਿੰਨੀ ਪਰੇਸ਼ਾਨੀ ਹੋਊਗੀ, ਕਿੰਨੀ ਮੁਸ਼ਕਲ ਦੇ ਨਾਲ ਉਹਨੇ ਜਿਹੜੇ ਵਿਚਾਰੇ ਨੇ ਆਪਣੇ ਜਿਹੜੇ ਦਿਨ ਉਹ ਕੱਟੇ ਹੋਣਗੇ। ਇਸ ਕਰਕੇ ਜਿਹੜੇ ਮੇਰੇ ਭੈਣ ਭਰਾ ਜ਼ਰੂਰ ਵੇਖਣ ਦੇ, ਜ਼ਰੂਰ ਵੀਡੀਓ ਉਹਦੀ ਵੇਖਿਓ ਤੇ ਦੱਬ ਕੇ ਸ਼ੇਅਰ ਕਰ ਦਿਓ। ਮੈਂ ਫੇਰ ਵਾਰ-ਵਾਰ ਕਹਿਣਾ ਯਾਰ, ਮੈਂ ਸਰਦਾਰ ਭਗਵੰਤ ਮਾਨ ਸਿੰਘ ਨੂੰ ਵੀ, ਮੁੱਖ ਮੰਤਰੀ ਸਾਹਿਬ ਜਿਹੜੇ ਆਪਣੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਗਰੀਬ ਲੋਕ ਆ ਨਾ, ਇਹਨਾਂ ਵੱਲ ਵੀ ਨਿਗਾਹ ਥੋੜ੍ਹੀ ਜਿਹੀ ਮਾਰਿਆ ਕਰੋ। ਜਿਹੜੇ ਲੋਕ ਆਪਣਾ ਕਿੱਤਾ ਜਿਹੜਾ ਮਾੜਾ ਮੋੜ ਮਸਾਂ ਰੋਟੀ ਦਾ ਹੀ ਸਰਦਾ, ਉਹ ਹੀ ਮਸਾਂ ਚੱਲਣ ਦਿਆ ਵਾ, ਇਹਨਾਂ ਵੱਲ ਲੋਕਾਂ ਵੱਲ ਵੀ ਧਿਆਨ ਮਾਰੋ। ਜਿਨ੍ਹਾਂ ਗਰੀਬਾਂ ਦੇ ਕੋਠੇ ਕਾਠੇ ਡਿੱਗੇ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਸਹੂਲਤ ਦਿਓ। ਉਹਨਾਂ ਨੇ ਵੀ ਤੁਹਾਨੂੰ ਵੋਟਾਂ ਪਾਈਆਂ ਵਾ, ਜੇ ਤੁਹਾਨੂੰ ਇਹਨਾਂ ਵੋਟਾਂ ਪਾਈਆਂ ਤੇ ਤੁਹਾਨੂੰ ਤੁਸੀਂ ਜਿੱਤੇ ਜੋ, ਕਿਸੇ ਗਰੀਬ ਦਾ ਵੀ ਸਵਾਰ ਦਿਓ। ਬਹੁਤ ਮੰਦੇ ਹਾਲ ਆ। ਤੇ ਫਿਰ ਮੈਂ ਵਾਰ-ਵਾਰ ਇੱਕੋ ਹੀ ਤੁਸੀਂ ਕਹਿਣਾ ਗੱਲ ਕਰੀ ਜਾਂਦਾ, ਪਰ ਵਾਰ-ਵਾਰ ਮੈਂ ਗੱਲ ਇੱਕੋ ਹੀ ਕਰਾਂ ਵੀ ਜੇ ਕਿਸੇ ਗਰੀਬ ਦੀ ਮਦਦ ਹੁੰਦੀ ਤੇ ਜ਼ਰੂਰ ਕਰੋ, ਕਿਸੇ ਵੀ ਹਿਸਾਬ ਨਾਲ ਹੁੰਦੀ ਆ। ਜੇ ਆਪਣੀ ਵੀਡੀਓ ਸ਼ੇਅਰ ਕਰਨ ਨਾਲ ਉਹਦੀ ਮਦਦ ਹੁੰਦੀ ਤੇ ਜ਼ਰੂਰ ਉਹਦੀ ਜਿਹੜੀ ਮਦਦ ਕੀਤੀ ਜਾਵੇ। ਬਹੁਤ ਵੀਰ ਹੈਗੇ ਸਾਡੇ ਦਾਨੀ ਵੀਰ, ਜਿੱਦਾਂ ਮਨਕੀਰਤ ਔਲਖ ਹੋ ਗਿਆ, ਹੋਰ ਸਾਡੇ ਕਲਾਕਾਰ ਕਿੰਨੇ ਭੈਣ ਭਰਾ ਵਾ, ਕਿੰਨਿਆਂ ਨੇ ਹੁਣ ਜਿਹੜਾ ਸਾਥ ਦਿੱਤਾ ਸੀ ਸਾਡਾ ਜਦੋਂ ਮੰਡ ਦੇ ਸਾਰੇ ਇਲਾਕੇ 'ਚ ਜਿਹੜੇ ਪਾਣੀ ਨੇ ਮਾਰ ਮਾਰੀ ਸੀ, ਬਹੁਤ ਬਹੁਤ ਚਲੋ ਉਹਨਾਂ ਦਾ ਧੰਨਵਾਦ ਆ। ਪਰ ਇਹ ਵੀ ਨਿੱਕੀ ਜਿਹੀ ਤੁਹਾਡੇ ਅਗਾੜੀ ਇੱਕ ਰਿਕੁਐਸਟ ਵੀ ਆ ਅਤੇ ਬੇਨਤੀ ਵੀ ਕਰਦੇ ਆ ਕਿ ਆਹ ਜਿਹੜਾ ਵੀਰ ਆ, ਇਹਦੇ ਹਾਲਾਤ ਵੇਖੋ, ਜਿਹੜੀ ਮੈਂ ਤੁਹਾਨੂੰ ਦੱਸਣ ਡਿਆ ਵੀ ਵੀਡੀਓ ਪਾਈ ਹੈ ਪੇਜ 'ਤੇ ਆਪਾਂ, ਇੱਕ ਵਾਰੀ ਵੀਡੀਓ ਜ਼ਰੂਰ ਵੇਖਿਓ। ਮੇਰੇ ਭਰਾ ਜਿਹੜੇ ਆ ਵੀ ਹੁਣ ਮੇਰੇ ਨਾਲ ਜੁੜੇ ਆ, ਬਾਈ ਤੇਈ ਜਣੇ ਆ, ਜ਼ਰੂਰ ਵੇਖਿਓ ਵੀਡੀਓ, ਜਿਹੜੇ ਜਿਹੜਾ ਇੱਕ ਛੰਨ ਦੇ ਵਿੱਚ ਰਹਿ ਰਿਹਾ। ਨਹੀਂ ਤੇ ਅੱਜ ਦੇ ਜ਼ਮਾਨੇ ਵਿੱਚ ਕੋਈ ਛੰਨ ਦੇ ਵਿੱਚ ਨਹੀਂ ਰਹਿ ਰਿਹਾ ਕੋਈ ਵੀ, ਕਿਸੇ ਨਾ ਕਿਸੇ ਤੋਂ ਵੀ ਭਾਵੇਂ ਕਿਸ ਤਰ੍ਹਾਂ ਦਾ ਵੀ ਆ, ਮਾੜੇ ਤੋਂ ਮਾੜਾ ਆਪਣਾ ਜਿਹੜਾ ਕਮਰਾ ਹੈਗਾ ਵਾ, ਅਤੇ ਪਰ ਜਿਹੜਾ ਉਸ ਗਰੀਬ ਪਰਿਵਾਰ ਤੋਂ ਜਿਹੜਾ ਇੱਕ ਕਮਰਾ ਵੀ ਨਹੀਂ ਹੈਗਾ ਅਤੇ ਨਾ ਥਾਂ ਹੀ ਹੈਗਾ ਉਹ ਗਰੀਬ ਪਰਿਵਾਰ ਤੋਂ। ਅਤੇ ਮੈਂ ਤਾਂ ਫਿਰ ਇਹੋ ਹੀ ਬੇਨਤੀ ਕਰੂੰਗਾ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਆ ਵੀਰ ਵੇਖ ਰਹੇ ਆ, ਵੀ ਵੱਧ ਤੋਂ ਵੱਧ ਉਹ ਇੱਥੇ ਸਰਚਿੰਗ ਮਾਰ ਕੇ ਲੋਕ ਅਵਾਜ ਟੀਵੀ 'ਤੇ ਆਵੇ, ਵੀਡੀਓ ਪਾਈ ਆ ਜਿਹੜੀ ਪਰਿਵਾਰ ਦੀ, ਉਹ ਵੀਡੀਓ ਨੂੰ ਚੁੱਕ ਕੇ ਅਤੇ ਸ਼ੇਅਰ ਕਰ ਦਿਓ ਮੇਰੇ ਭਰਾ। ਤੁਹਾਡੇ ਸ਼ੇਅਰ ਕਰਨ ਨਾਲ ਹੀ ਉਹਦਾ ਭਲਾ ਹੋ ਸਕਦਾ ਵਾ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੇਨਤੀ ਕਰਦਾ ਮੈਂ ਤੁਹਾਡੇ ਅਗਾੜੀ ਕਿ ਉਹ ਗਰੀਬ ਦਾ ਕੋਈ ਨਾ ਕੋਈ ਜਿਹੜਾ ਵਾ ਸਰਕਲ ਚੱਲ ਸਕੇ। ਤੁਹਾਨੂੰ ਪਤਾ ਅੱਜ ਕੱਲ੍ਹ ਖਰਚਾ ਇੰਨਾ ਵਾ, ਦਿਹਾੜੀ ਸਾਰੀ ਤਿੰਨ ਚਾਰ ਸੌ ਰੁਪਈਆ ਦਿਹਾੜੀ ਆ। ਦਿਹਾੜੀ ਦੇ ਨਾਲ ਜਿਹੜਾ ਸਰਕਲ ਆ, ਦਿਹਾੜੀ ਦੇ ਨਾਲ ਜਿਹੜਾ ਸਰਕਲ ਆ ਬਿਲਕੁਲ ਨਹੀਂ ਜਿਹੜਾ ਚੱਲਦਾ। ਦਿਹਾੜੀ ਦੇ ਨਾਲ ਜਿਹੜਾ ਸਰਕਲ ਮਹਾਈ ਚਲਾਈ ਚੱਲਦੀ ਆ। ਅਤੇ ਜੇ ਤੁਸੀਂ ਉਹ ਗਰੀਬ ਦੀ ਮਦਦ ਕਰ ਦੋਗੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਹਾਨੂੰ ਅਸੀਸਾਂ ਹੀ ਮਿਲਣਗੀਆਂ, ਅਸੀਸਾਂ ਹੀ ਅਸੀਸਾਂ ਹੀ ਮਿਲਣਗੀਆਂ ਉਹ ਗਰੀਬ ਦੀ ਮਦਦ ਕਰ ਦੋਗੇ। ਤੇ ਇਹ ਵੀਡੀਓ ਨੂੰ ਜਿੱਦਾਂ ਮਨਕੀਰਤ ਔਲਖ ਹੋ ਗਿਆ, ਔਰ ਬਲਕਾਰ ਨਖੀਲਾ, ਹੋਰ ਜਿਹੜੇ ਆਪਣੇ ਘੈਂਟ ਗੁਲਾਬ ਸਿੱਧੂ ਵੀਰ, ਜੇ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ ਨਾ ਤੇ ਵੀਡੀਓ ਇਹ ਜ਼ਰੂਰ ਉਹਨਾਂ ਤੱਕ ਜਾਊਗੀ ਤੇ ਉਹ ਜ਼ਰੂਰ ਉਸ ਵੀਰ ਦੀ ਮਦਦ ਕਰਨਗੇ। ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ, ਘੱਟ ਤੋਂ ਘੱਟ ਜਿੰਨੀ ਵੀ ਉਸ ਜਿੰਨੀ ਜੋਗਾ ਵੀ ਕੋਈ ਹੈਗਾ ਵਾ। ਅਤੇ ਉਹਨਾਂ ਦਾ ਜਿਹੜਾ ਕਨੈਕਟ ਨੰਬਰ ਆ ਉਹ ਵੀ ਸਕਰੀਨ ਦੇ ਉੱਤੇ ਆਪਾਂ ਦਿੱਤਾ ਵਾ, ਵੀ ਜਿਹੜਾ ਉਹਦੇ ਨਾਲ ਤੁਸੀਂ ਗੱਲਬਾਤ ਕਰਕੇ ਤੁਸੀਂ ਗਰਾਊਂਡ ਲੈਵਲ 'ਤੇ ਆਣ ਕੇ ਤੁਸੀਂ ਵੇਖ ਸਕਦੇ ਜੋ। ਇਹ ਨਹੀਂ ਵੀ ਕੋਈ ਉੱਦਾਂ ਗਰਾਊਂਡ ਲੈਵਲ 'ਤੇ ਆਣ ਕੇ ਤੁਸੀਂ ਵੇਖ ਸਕਦੇ ਜੋ, ਪਿੰਡ 'ਚੋਂ ਕਿਸੇ ਨੂੰ ਵੀ ਆਣ ਕੇ ਤੁਸੀਂ ਪੁੱਛ ਸਕਦੇ ਜੋ, ਜੋ ਗਰੀਬ ਪਰਿਵਾਰ ਆ ਉਹਦਾ ਜਿਹੜਾ ਇਸ ਵਕਤ ਹਾਲਾਤ ਹਾਲਾਤ ਜਿਹੜੇ ਬਹੁਤ ਮਾੜੇ ਆ। ਅਤੇ ਵੱਧ ਤੋਂ ਵੱਧ ਉਹ ਵੀਰ ਦੀ ਚਲੋ ਮਦਦ ਕਰਿਓ ਅਤੇ ਧੰਨਵਾਦ।